ਸੱਤਰ ਰੁਪਏ ਦੀ ਇਸ ਪੁੜੀ ਨੇ ਬਦਲੀ ਇੱਕ ਨੌਜਵਾਨ ਦੀ ਜ਼ਿੰਦਗੀ। ਕਿਹੜਾ ਨਸ਼ਾ ਕਰਦੇ ਸੀ ਔਰ ਕਦੋਂ ਤੋਂ ਕਰਦੇ ਸੀ ਜਨਾਬ?
ਤਿੰਨ ਸਾਲ ਚਾਰ ਸਾਲ ਹੋ ਗਏ ਜੀ, ਮੈਂ ਗ੍ਰਾਮ ਚਿੱਟੇ ਦੀ ਪੀਂਦਾ ਸੀ ਜੀ।
ਡੇਲੀ ਜਿਹੜਾ ਤੁਸੀਂ ਕਿੰਨੇ ਦਾ ਨਸ਼ਾ ਕਰਦੇ ਸੀ?
ਸਰ ਤਿੰਨ ਚਾਰ ਹਜ਼ਾਰ ਦਾ ਆ ਜਾਂਦਾ ਸੀ।
ਕਿੰਨੀ ਤਨਖਾਹ ਮਿਲਦੀ ਸੀ ਉਸ ਵੇਲੇ?
ਸਰ ਮੈਨੂੰ ਮਿਲਦੀ ਆ ਸਤਾਰਾਂ ਹਜ਼ਾਰ ਰੁਪਈਆ ਜੀ।
ਮਤਲਬ ਸਤਾਰਾਂ ਦਾ ਸਤਾਰਾਂ ਜਿਹੜਾ ਨਸ਼ੇ 'ਚ ਜਾਂਦਾ ਸੀਗਾ। ਕੀ ਕਹਿਣਾ ਚਾਹੁੰਦੇ ਉਹ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਇਸ ਵੇਲੇ ਦੱਬੇ ਹੋਏ ਨੇ, ਨਸ਼ੇ ਤਸੇ ਹੋਏ ਨੇ?
ਸਰ ਮੈਂ ਤਾਂ ਇਹੀ ਕਹਿਣਾ ਕਿ ਦਵਾਈ ਖਾਣ, ਬਿਲਕੁਲ ਸਹੀ ਆ ਦਵਾਈ।
ਗੁਰਦੀਪ ਜੀ, ਮੈਂ ਦੇਖ ਰਿਹਾ ਇੱਕ ਪੁੜੀ ਹੈ ਸੱਤਰ ਰੁਪਏ ਦੀ, ਆਪਾਂ ਕੀਮਤ ਦੱਸਦੇ ਹਾਂ, ਪਰ ਸੱਤਰ ਰੁਪਏ ਦੀ ਇਸ ਪੁੜੀ ਨਾਲ ਕਿਵੇਂ ਉਹਦੀ ਜ਼ਿੰਦਗੀ ਸੁਧਰਦੀ ਨੇ?
ਹੰਡਰਡ ਪਰਸੈਂਟ ਗਰੰਟੀ ਲੈਂਦੇ ਆ ਕਿ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਮਤਲਬ ਕਿ ਬੰਦੇ ਨੂੰ ਫਰਕ ਪਏਗਾ। ਚਿੱਟਾ ਲਾਉਂਦਾ ਹੈਗਾ, ਕੋਈ ਅਫੀਮ ਖਾਂਦਾ, ਕੋਈ ਭੁੱਕੀ, ਕੋਈ ਪੋਸਤ, ਕੁਝ ਵੀ ਲੈਂਦਾ ਹੈਗਾ, ਉਹਦੇ ਅਲੱਗ-ਅਲੱਗ ਹਿਸਾਬ ਨਾਲ ਅਲੱਗ-ਅਲੱਗ ਪੁੜੀਆਂ ਉਹਨੂੰ ਲੱਗਦੀਆਂ ਹੈਗੀਆਂ।
ਮੌਤ ਜਿਹੜੀ ਆ ਨਸ਼ੇੜੀ ਨੂੰ ਇਕੱਲੇ ਨਹੀਂ ਆਉਂਦੀ, ਪੂਰੇ ਪਰਿਵਾਰ ਨੂੰ ਆਉਂਦੀ ਆ।
ਮਤਲਬ ਇਹ ਪਾਊਚ ਨੇ, ਪਾਊਡਰ ਫਾਰਮ ਦੇ ਵਿੱਚ ਹੈ। ਇਹ ਡਿਪੈਂਡ ਕਰਦਾ ਕਿੰਨੇ ਪਾਊਚ ਲੈਣੇ ਨੇ, ਡਿਪੈਂਡ ਕਰਦਾ ਕਿ ਉਹ ਨਸ਼ਾ ਕਿਹੜਾ ਕਰ ਰਿਹਾ। ਅਲੱਗ-ਅਲੱਗ ਬੰਦੇ ਦੇ ਲਈ ਅਲੱਗ-ਅਲੱਗ ਇਹਦੇ ਜਿਹੜੀ ਡੋਜ਼ ਹੈਗੀ ਹੈ। ਔਰ ਇਹਨੂੰ ਮਤਲਬ ਕਿ ਕੱਟ ਕੇ ਪਾਣੀ ਦੇ ਵਿੱਚ ਘੋਲ ਕੇ ਪੀ ਲੈਣਾ। ਸਭ ਤੋਂ ਪਹਿਲਾਂ ਤਾਂ ਇਹਨੇ ਸਾਡੀ ਤੋੜ ਨੂੰ ਜਿਹੜਾ ਆ ਉਹ ਠੀਕ ਕਰਨਾ, ਕਿਉਂਕਿ ਲੋਕ ਅੱਜ ਸੈਂਟਰਾਂ ਦੇ ਵਿੱਚ ਜਾਂਦੇ ਨੇ, ਠੀਕ ਹੈ, ਛੇ ਛੇ ਮਹੀਨੇ ਲਾ ਕੇ ਜਾਂ ਤਿੰਨ ਤਿੰਨ ਚਾਰ, ਮੇਰੇ ਕੋਲ ਆਉਂਦੇ ਨੇ ਲੋਕ, ਕਹਿੰਦੇ ਜੀ ਦਸ ਵਾਰੀ ਮੈਂ ਸੈਂਟਰ ਜਾਇਆ ਬਾਈ, ਫੇਰ ਲੱਗ ਗਿਆ। ਕਾਰਨ ਕੀ ਰਹਿ ਜਾਂਦਾ ਉੱਥੇ? ਕਾਰਨ ਰਹਿ ਜਾਂਦਾ ਕਿ ਜਦੋਂ ਜੜ੍ਹ ਨਹੀਂ ਨਾ ਖਤਮ ਹੋਈ ਤੇ ਫਿਰ ਉਹ ਪ੍ਰੋਬਲਮ ਦੁਬਾਰਾ ਆ ਜਾਂਦੀ ਹੈ। ਹੁਣ ਇਹ ਜੜ੍ਹ ਤੇ ਕੰਮ ਕਰਦਾ। ਬਲੱਡ ਦੇ ਵਿੱਚ ਜਿੱਦਾਂ ਕੋਈ ਇੰਜੈਕਸ਼ਨ ਲਗਾਉਂਦਾ, ਸਾਡੇ ਬਲੱਡ 'ਚ ਮਿਕਸ ਹੋ ਗਿਆ ਨਸ਼ਾ, ਕੈਮੀਕਲ ਮਿਕਸ ਹੋ ਗਿਆ, ਇਹਨੇ ਉਹਨੂੰ ਸਾਫ਼ ਕਰਨਾ ਜੀ, ਬਾਡੀ ਡਿਟੌਕਸ ਕਰ ਦੇਗਾ, ਜਿਹਦੇ ਲਈ ਅਸੀਂ ਲਿਕੁਇਡ ਜ਼ਿਆਦਾ ਇਨਟੇਕ ਕਰਨਾ।
ਇਹ ਇੱਕ ਇਸ ਤਰ੍ਹਾਂ ਦੀ ਮੈਜੀਕਲ ਪੁੜੀਆ ਹੈਗੀ ਹੈ ਜਿਹਦਾ ਤੁਹਾਨੂੰ ਪਹਿਲੀ ਖੁਰਾਕ ਦੇ ਨਾਲ ਹੀ ਰਿਜ਼ਲਟ ਦਾ ਪਤਾ ਲੱਗ ਜਾਏਗਾ।
ਬਹੁਤ ਸਾਰੇ ਇਹੋ ਜਿਹੇ ਪੇਸ਼ੈਂਟ ਜਿਹੜੇ ਦੂਰ ਨੇ, ਨਹੀਂ ਆ ਸਕਦੇ, ਪਰ ਜਾਣਦੇ ਨੇ ਕਿ ਆਰਜੀ ਲਾਈਫ ਕੇਅਰ ਦੇ ਵਿੱਚ ਕੋਈ ਹੈ ਜਿਹੜੀ ਕਿ ਦਵਾਈ ਖਾਣ ਦੇ ਨਾਲ ਅਸੀਂ ਨਸ਼ਾ ਛੱਡ ਸਕਦੇ ਹਾਂ।
ਔਰ ਜਿਹੜਾ ਸਾਡੇ ਤੋਂ ਦੂਰ ਆ, ਵਿਜ਼ਿਟ ਨਹੀਂ ਕਰ ਸਕਦਾ, ਜਿਵੇਂ ਕੈਨੇਡਾ ਅਮਰੀਕਾ ਵਿੱਚ ਲੋਕ ਬੈਠੇ ਨੇ, ਉਸ ਬੰਦੇ ਨਾਲ ਆਪਾਂ ਇੱਕੋ ਗੱਲ ਕਰਦੇ ਹਾਂ ਕਿ ਸਰ ਤੁਹਾਡੀ ਡੋਜ਼ ਕੀ ਆ। ਉਹਦੀ ਸਾਰੀ ਪ੍ਰੋਫਾਈਲ ਜਾਣਨ ਤੋਂ ਬਾਅਦ ਆਪਾਂ ਕਿਸੇ ਵੀ ਕੰਟਰੀ ਵਿੱਚ ਹੋਵੇ ਬੰਦਾ, ਆਪਾਂ ਉੱਥੇ ਕੋਰੀਅਰ ਵੀ ਕਰਵਾਉਂਦੇ ਹਾਂ। ਕੈਨੇਡਾ, ਅਮਰੀਕਾ ਵਾ, ਸਾਰੇ ਪਾਸੇ ਆਪਣੇ ਕੋਰੀਅਰ ਜਾਂਦੇ ਨੇ।
ਇਹਦੇ ਨਾਲ ਨਾ ਆਪਾਂ ਇਹ ਦਿੰਦੇ ਆ ਆਰਜੀ ਲਿਵ ਕੇਅਰ, ਇਹ ਲੀਵਰ ਵਾਸਤੇ ਆ। ਦੇਖੋ, ਜਦੋਂ ਸਾਡਾ ਲੀਵਰ ਤੰਦਰੁਸਤ ਹੈ ਤਾਂ ਕੋਈ ਵੀ ਖਾਧੀ ਪੀਤੀ ਚੀਜ਼ ਸਾਨੂੰ ਸਹੀ ਲੱਗਦੀ ਆ। ਅਗਰ ਲੀਵਰ ਸਹੀ ਨਹੀਂ ਹੈ ਤਾਂ ਉਹ ਮਤਲਬ ਕਿ ਵੇਸਟ ਜਾਂਦੀ ਚੀਜ਼। ਇਸ ਕਰਕੇ ਇਹ ਆਪਾਂ ਲਿਵ ਕੇਅਰ ਦਿੰਦੇ ਨਾਲ।
ਦੂਸਰਾ ਹੈਗਾ ਸਾਡੇ ਕੋਲ ਸਟ੍ਰੈਸ ਫ੍ਰੀ, ਆਰਜੀ ਸਟ੍ਰੈਸ ਵੀ ਜਿਹੜਾ, ਕਿਉਂਕਿ ਜਿਹੜਾ ਬੰਦਾ ਨਸ਼ੇ ਦੇ ਵਿੱਚ ਫਸਦਾ ਨਾ, ਉਹ ਦਿਮਾਗੀ ਤੌਰ ਦੇ ਉੱਤੇ ਬਹੁਤ ਕਮਜ਼ੋਰ ਹੋਇਆ ਹੁੰਦਾ। ਇਹ ਸਾਡੇ ਦਿਮਾਗ ਦੀ ਫਾਲਤੂ ਦੀ ਦੌੜ ਭੱਜ ਆ ਜਿਹੜੀ, ਉਹਨੂੰ ਖਤਮ ਕਰਦਾ। ਮਤਲਬ ਇੱਕ ਤਾਂ ਦੇਖੋ ਟੈਨਸ਼ਨ ਹੁੰਦੀ ਹੈ ਕੋਈ ਵਜ੍ਹਾ, ਇੱਕ ਬਿਨਾਂ ਵਜ੍ਹਾ ਤੋਂ ਆ। ਉਹ ਜਿਹੜੀ ਬਿਨਾਂ ਵਜ੍ਹਾ ਤੋਂ ਸਾਡਾ ਦਿਮਾਗ ਇੱਧਰ ਉੱਧਰ ਭੱਜਦਾ ਭਟਕਦਾ, ਇਹ ਉਹਨੂੰ ਠੀਕ ਕਰਦੇ ਔਰ ਬੰਦੇ ਨੂੰ ਰੈਸਟ ਦਿੰਦੀ ਹੈ ਔਰ ਨੀਂਦ ਦੇ ਵਿੱਚ ਹੈਲਪ ਕਰਦੀ ਹੈ।
ਪੰਜਾਬ ਕਿਸੇ ਵੇਲੇ ਸੋਨੇ ਦੀ ਚਿੜੀ ਕਹਿਲਾਉਂਦਾ ਸੀ, ਪਰ ਇਸ ਸੋਨੇ ਦੀ ਚਿੜੀ ਨੂੰ ਖਾ ਲਿਆ ਨਸ਼ੇ ਨੇ, ਕਿਉਂਕਿ ਪੰਜਾਬ ਦੀ ਨੌਜਵਾਨੀ ਅੱਜ ਨਸ਼ਿਆਂ ਵਿੱਚ ਤਸ ਹੁੰਦੀ ਜਾ ਰਹੀ ਹੈ। ਜੇ ਨਸ਼ਿਆਂ ਦੀ ਗੱਲ ਕਰੀਏ, ਚਾਹੇ ਚਿੱਟੇ ਦੀ ਗੱਲ ਕਰੀਏ, ਚਾਹੇ ਹੈਰੋਇਨ ਦੀ ਗੱਲ ਕਰੀਏ, ਜਾਂ ਮੂੰਹ ਵਿੱਚ ਰੱਖਣ ਵਾਲੀ ਜੀਭ ਥੱਲੇ ਗੋਲੀ ਦੀ ਗੱਲ ਕਰੀਏ, ਕਿਸੇ ਤਰ੍ਹਾਂ ਦਾ ਨਸ਼ਾ ਵੀ ਹੈ, ਪਰ ਅੱਜ ਦੀ ਨੌਜਵਾਨੀ ਜਿਹੜੀ ਆ ਨਸ਼ੇ ਵਿੱਚ ਇੰਨੀ ਧਸ ਹੋ ਗਈ ਹੈ ਕਿ ਆਉਣ ਵਾਲਾ ਭਵਿੱਖ ਬਿਲਕੁਲ ਧੁੰਦਲਾ ਹੋ ਗਿਆ ਹੈ। ਪਰ ਕੁਝ ਇਹੋ ਜਿਹੇ ਵੈਦ ਕਹਿ ਦੇਵਾਂ ਉਹਨਾਂ ਨੂੰ, ਡਾਕਟਰ ਕਹਿ ਲਵਾਂ, ਜਾਂ ਜਿਨ੍ਹਾਂ ਦੀ ਸੋਚ ਹੈ ਕਿ ਮੈਂ ਪੰਜਾਬ ਦੇ ਵਿੱਚੋਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ। ਆਪ ਸਾਡੇ ਨਾਲ ਨੇ ਗੁਰਦੀਪ ਬੈਂਸ ਜੀ। ਪਹਿਲਾਂ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਪੁੜੀ ਹੈ ਤੇ ਕੀ ਕਿਵੇਂ ਜਿਹੜੀ ਤਿਆਰ ਕੀਤੀ ਗਈ ਹੈ, ਕੀ ਇਹਦਾ ਪ੍ਰੋਸੈਸ ਹੈ, ਕਿਵੇਂ ਜਿਹੜਾ ਨੌਜਵਾਨ ਹੈ ਨਸ਼ੇ ਤੋਂ ਮੁਕਤ ਹੁੰਦਾ। ਗੁਰਦੀਪ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਆਇਆਂ ਤੁਹਾਨੂੰ।
ਜੀ ਆਇਆਂ ਨੂੰ, thank you ਜੀ।
ਗੁਰਦੀਪ ਜੀ, ਮੈਂ ਦੇਖ ਰਿਹਾ ਇੱਕ ਪੁੜੀ ਹੈ, ਸੱਤਰ ਰੁਪਏ ਦੀ ਆਪਾਂ ਕੀਮਤ ਦੱਸਦੇ ਹਾਂ, ਪਰ ਇੱਕ ਇਨਸਾਨ ਦੀ ਕੀਮਤ ਲੱਖਾਂ ਦੀ ਹੈ।
ਜੀ। ਬਿਲਕੁਲ ਜੀ।
ਇਹ ਸੱਤਰ ਰੁਪਏ ਦੀ ਪੁੜੀ ਉਸ ਲੱਖਾਂ ਦਾ ਜਿਹੜਾ ਇਨਸਾਨ ਹੈ, ਅਣਮੁੱਲਾ ਇਨਸਾਨ ਹੈ, ਲੱਖ ਵੀ ਨਹੀਂ ਕਹਿ ਸਕਦੇ, ਅਣਮੁੱਲਾ ਇਨਸਾਨ ਹੈ, ਪਰ ਨਸ਼ੇ 'ਚ ਧੱਸ ਹੋ ਗਿਆ, ਉਹ ਹੋਰ ਥੱਲੇ ਚਲਾ ਗਿਆ, ਪਰਿਵਾਰ ਆਪ ਵੀ ਗਿਆ, ਪਰਿਵਾਰ ਵੀ ਗਿਆ, ਉਹਦਾ ਘਰ-ਬਾਰ ਵੀ ਗਿਆ, ਪਰ ਸੱਤਰ ਰੁਪਏ ਦੀ ਇਸ ਪੁੜੀ ਨਾਲ ਕਿਵੇਂ ਉਹਦੀ ਜ਼ਿੰਦਗੀ ਸੁਧਰਦੀ ਨੇ?
ਇਹ ਇੱਕ ਇਹੋ ਜਿਹਾ ਪ੍ਰੋਡਕਟ ਹੈਗਾ ਮਤਲਬ ਜਿਹਦੇ ਵਿੱਚ ਆਪਾਂ ਬਹੁਤ ਸਾਰੀਆਂ ਜੜੀ ਬੂਟੀਆਂ ਹੈਗੀਆਂ। ਆਯੁਰਵੇਦ ਦੇ ਇੱਕ ਇੱਦਾਂ ਦਾ ਖਜ਼ਾਨਾ ਹੈਗਾ ਜਿਹੜਾ ਹਰ ਚੀਜ਼ ਦਾ ਇੱਕ ਤੋੜ ਹੈਗਾ, ਠੀਕ ਹੈ। ਇਹਦੇ ਵਿੱਚ ਨਾਲ ਆਪਾਂ ਮਤਲਬ ਕਿ ਹਰ ਬੰਦੇ ਦਾ ਨਸ਼ਾ ਜਿਹੜਾ ਹੈਗਾ ਉਹ ਮਤਲਬ ਆਪਾਂ ਛੁਡਾ ਸਕਦੇ ਕਿ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਜੀ, ਠੀਕ ਹੈ। ਇਹ ਪੁੜੀਆਂ ਜਿਹੜਾ ਆਪਾਂ ਕਹ ਲਓ ਕਿ ਅਲੱਗ-ਅਲੱਗ ਤਰੀਕੇ ਨਾਲ ਲੱਗਦੀਆਂ, ਕਿਸੇ ਕੋਈ ਚਿੱਟਾ ਲਾਉਂਦਾ ਹੈਗਾ, ਕੋਈ ਅਫੀਮ ਖਾਂਦਾ, ਕੋਈ ਭੁੱਕੀ, ਕੋਈ ਪੋਸਤ, ਕੁਛ ਵੀ ਲਾਉਂਦਾ ਹੈਗਾ, ਉਹਦੇ ਅਲੱਗ-ਅਲੱਗ ਹਿਸਾਬ ਨਾਲ ਅਲੱਗ-ਅਲੱਗ ਪੁੜੀਆਂ ਉਹਨੂੰ ਲੱਗਦੀਆਂ ਹੈਗੀਆਂ ਜੀ। ਔਰ ਕੋਈ ਵੀ ਨਸ਼ਾ ਹੈਗਾ ਉਹ ਪਹਿਲੇ ਦਿਨ ਤੋਂ ਬੰਦ ਹੋ ਜਾਂਦਾ। ਕਿਸੇ ਵੀ ਤਰ੍ਹਾਂ ਦੀ ਕੰਪਲੀਕੇਸ਼ਨ ਆ, ਅੱਖ 'ਚੋਂ ਪਾਣੀ ਆ, ਨੱਕ 'ਚੋਂ ਪਾਣੀ, ਲੂਜ਼ ਮੋਸ਼ਨ, ਛਿੱਕਾਂ, ਜ਼ੁਕਾਮ, ਝਟਕੇ ਲੱਗਣਾ, ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈਗੀ ਆ, ਉਹ ਪਹਿਲੇ ਦਿਨ ਤੋਂ ਬੰਦ ਹੋ ਜਾਂਦੀ ਉਹਦੇ। ਉਹ ਬੰਦਾ ਪਹਿਲੇ ਦਿਨ ਤੋਂ ਆਪਣਾ ਨਸ਼ਾ ਬੰਦ ਕਰ ਦਿੰਦਾ। ਉਹ ਪੈਂਤੀ ਤੋਂ ਚਾਲੀ ਦਿਨ ਦਾ ਉਹਦਾ ਮਤਲਬ ਕੋਰਸ ਹੁੰਦਾ, ਪੈਂਤੀ ਚਾਲੀ ਦਿਨ ਬਾਅਦ ਉਹ ਦਵਾਈ ਵੀ ਛੱਡ ਦਿੰਦਾ ਔਰ ਆਪਣੀ ਖੂਬਸੂਰਤ ਜ਼ਿੰਦਗੀ, ਪਹਿਲਾਂ ਵਰਗੀ ਜ਼ਿੰਦਗੀ ਜੀਂਦਾ।
ਕੀ ਵਜ੍ਹਾ ਕੀ ਰਹਿੰਦੀ? ਪਹਿਲਾ ਸਵਾਲ ਤਾਂ ਮੇਰਾ ਇਹ ਵੀ ਕਿ ਨਸ਼ਾ ਕਿਉਂ ਇਨਸਾਨ ਨੂੰ ਲੱਗਦਾ ਆ?
ਦੇਖੋ ਜੀ, ਨੱਬੇ ਪਰਸੈਂਟ ਕਾਰਨ ਇਹ ਹੈਗਾ ਕਿ ਜ਼ਿਆਦਾਤਰ ਜਿਹੜੇ ਲੋਕ ਹੈਗੇ ਆ ਸੈਕਸੁਅਲ ਟਾਈਮਿੰਗ ਲਈ ਇਹਨੂੰ ਯੂਜ਼ ਕਰਦੇ ਆ। ਦੋ ਚਾਰ ਵਾਰ ਅਡਿਕਟ ਮਤਲਬ ਕਿ ਲਗਾਉਂਦੇ ਆ, ਉਸ ਤੋਂ ਬਾਅਦ ਅਡਿਕਟ ਹੋ ਜਾਂਦੇ ਆ, ਮਤਲਬ ਕਿ ਹੈਬਚੁਅਲ ਹੋ ਜਾਂਦੇ ਆ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਇੱਦਾਂ ਕਿ ਚੌੜ ਚੌੜ ਦੇ ਵਿੱਚ ਲੱਗ ਜਾਂਦੇ ਆ। ਜਿੱਦਾਂ ਕਹਿ ਲਓ ਕਿ ਪੈਸਾ ਖੁੱਲ੍ਹਾ ਹੈਗਾ ਆਪਣੇ ਇਲਾਕੇ ਦੁਆਬੇ ਦੇ ਵਿੱਚ, ਬਾਹਰੋਂ ਪੈਸਾ ਆਈ ਜਾਂਦਾ, ਜਾਂ ਕੁਛ ਇਹੋ ਜਿਹੇ ਯਾਰ ਦੋਸਤ ਹੁੰਦੇ ਜਿਹੜੇ ਉਹਨਾਂ ਨੂੰ ਲਗਾ ਦਿੰਦੇ ਆ, ਕਿਉਂਕਿ ਚਿੱਟਾ ਇੱਕ ਇਹੋ ਜਿਹਾ ਨਸ਼ਾ ਹੈਗਾ ਕਿ ਜਿਹੜਾ ਆਪਾਂ ਦੋ ਤਿੰਨ ਚਾਰ ਵਾਰ ਲਗਾਇਆ ਤਾਂ ਮੁੜ ਕੇ ਆਪਾਂ ਛੱਡਣਾ ਆਪਾਂ ਨੂੰ ਮੁਸ਼ਕਲ ਹੋ ਜਾਂਦਾ, ਕਿਉਂਕਿ ਜਦੋਂ ਛੱਡਦੇ ਆ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਉਹਦੀ ਤੋੜ ਤਕਲੀਫ ਆਉਂਦੀ ਆ, ਬਹੁਤ ਜ਼ਿਆਦਾ ਤੋੜ ਤਕਲੀਫ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਸੈਕਸ਼ੂਅਲੀ ਪਹਿਲਾਂ ਹੁੰਦਾ, ਉਸ ਤੋਂ ਬਾਅਦ ਐਡਿਕਟ ਹੋ ਜਾਂਦਾ ਆ ਤੇ ਤੁਹਾਡੇ ਫਿਰ ਤੁਹਾਡੇ ਧਿਆਨ 'ਚ ਕਿਵੇਂ ਆਇਆ ਕਿ ਕੋਈ ਆਯੁਰਵੈਦਿਕ ਇੱਦਾਂ ਦਾ ਤਿਆਰ ਤਾਂ ਪ੍ਰੋਡਕਟ ਕੀਤਾ ਜਾਵੇ ਕਿ ਨੌਜਵਾਨ ਜਿਹੜੇ ਆ ਨਸ਼ੇ ਤੋਂ ਬਚੇ?
ਜੀ।
ਕੀ ਕੀ ਇਹਦੇ ਵਿੱਚ ਆਯੁਰਵੈਦਿਕ ਦੇ ਵਿੱਚ ਪਲਾਨ ਕੀਤਾ ਗਿਆ?
ਇਹਦੇ ਵਿੱਚ ਵੀਹ ਤੋਂ ਬਾਈ ਤਰ੍ਹਾਂ ਦੀਆਂ ਜੜੀ ਬੂਟੀਆਂ ਹੈਗੀਆਂ। ਕੁਛ ਕੁ ਜੜੀ ਬੂਟੀਆਂ ਇੱਧਰਲੀਆਂ ਹੈਗੀਆਂ, ਕੁਛ ਕੁ ਜੜੀ ਬੂਟੀਆਂ ਬਾਹਰਲੀਆਂ ਹੈਗੀਆਂ। ਔਰ ਮਤਲਬ ਕਿ ਡਾਕਟਰਸ ਦੀ ਟੀਮ ਹੈਗੀ ਆ। ਇੱਕ ਫਾਰਮੂਲਾ ਜਿਹੜਾ ਰਜਿਸਟਰ ਹੈਗਾ, ਪੇਟੈਂਟ ਹੈਗਾ, ਪੇਟੈਂਟ ਫਾਰਮੂਲਾ ਹੈਗਾ, ਆਯੂਸ਼ ਮੰਤਰਾਲੇ ਤੋਂ ਪਾਸ ਹੈਗਾ। ਇਸ ਮੈਡੀਸਨ ਦੇ ਵਿੱਚ ਨਾ ਕੋਈ ਨਸ਼ਾ ਆ, ਨਾ ਕੋਈ ਕੈਮੀਕਲ ਆ, ਨਾ ਕੋਈ ਐਲੋਪੈਥਿਕ ਸਾਲਟ ਹੈਗਾ। ਇਹ ਮਤਲਬ ਕਿ ਪਿਓਰ ਆਯੁਰਵੈਦਿਕ ਮੈਡੀਸਨ ਹੈ, ਇਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੈਗਾ। ਦੇਖੋ, ਬਹੁਤ ਸਾਰੇ ਲੋਕ ਜਿਹੜੇ ਹੈਗੇ ਅੱਜ ਦੀ ਡੇਟ 'ਚ ਕਾਪੀ ਵੀ ਕਰਦੇ ਆ, ਮਤਲਬ ਕਿ ਮਾਰਕੀਟ 'ਚ ਬਹੁਤ ਸਾਰੀਆਂ ਪੁੜੀਆਂ ਬਣਾਤੀਆਂ, ਮਤਲਬ ਕਿ ਕੀ ਹੈਗਾ ਕਿ ਪਿੱਛੇ ਲਿਖਿਆ ਹੋਇਆ ਸਾਰਾ ਫਾਰਮੂਲੇਸ਼ਨ ਲਿਖੀ ਹੋਈ ਆ, ਮਤਲਬ ਕਿ ਉਹ ਸੇਮ ਪਰ ਲੈ ਕੇ ਉਹ ਮਤਲਬ ਘੋਟੇ ਘੋਟ ਕੇ ਬਣਾਤੀਆਂ, ਜਿਹਦਾ ਮਤਲਬ ਕਿ ਰਿਜ਼ਲਟ ਨਹੀਂ ਆਉਂਦਾ। ਦੇਖੋ, ਇਹਨੂੰ ਹਰ ਚੀਜ਼ ਦਾ ਇੱਕ ਪ੍ਰੋਸੈਸ ਹੁੰਦਾ। ਕਿਸੇ ਨੂੰ ਆਪਾਂ ਛਾਵੇਂ ਸੁਕਾਉਂਦੇ ਹੈਗੇ ਆ, ਕਿਸੇ ਨੂੰ ਆਪਾਂ ਧੁੱਪ ਦੇ ਵਿੱਚ ਸੁਕਾਉਂਦੇ ਆ, ਕਿਹੜੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਪੈਣੀ ਹੈਗੀ ਆ, ਉਹ ਮਤਲਬ ਕਿ ਉਹਦਾ ਹਿਸਾਬ ਹੁੰਦਾ। ਲੇਕਿਨ ਲੋਕ ਬਹੁਤ ਸਾਰੇ ਹੈਗੇ ਆ, ਮਤਲਬ ਕਿ ਇਹਦੇ ਪਿੱਛੇ ਲਿਖਿਆ ਵਾ ਪੜ੍ਹ ਕੇ ਮਤਲਬ ਆਪਣੇ ਆਪ ਬਣਾਏ ਜਾ ਰਹੇ ਹੈਗੇ ਆ, ਜਦ ਕਿ ਉਹਦਾ ਰਿਜ਼ਲਟ ਨਹੀਂ ਆਉਂਦਾ ਹੈਗਾ। ਇਸ ਲਈ ਇਹ ਕਹਿਣਾ ਚਾਹੁੰਦਾ ਕੈਮਰੇ ਦੇ ਅੱਗੇ ਕਿ ਜੋ ਫੇਕ ਹੈਗਾ ਉਸ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ। ਔਰ ਜੋ ਫੇਕ ਖਾ ਕੇ ਵੀ ਜਦੋਂ ਪੁੜੀਆਂ ਦੀ ਗੱਲ ਕਰਦੇ ਆ, ਬਹੁਤ ਸਾਰੇ ਲੋਕ ਸਾਨੂੰ ਕਹਿੰਦੇ ਕਿ ਤੁਹਾਡੀਆਂ ਵੀ ਪੁੜੀਆਂ ਹੀ ਹੈਗੀਆਂ, ਮਤਲਬ ਕਿ ਸਿਰਫ ਪਾਊਚ ਪੁੜੀਆਂ ਇਹੀ ਮਤਲਬ ਮਨ ਦੇ ਵਿੱਚ ਸੋਚਦੇ ਆ, ਇਹ ਨਹੀਂ ਦੇਖਦੇ ਕਿ ਦਵਾਈ ਤਾਂ ਆਪਾਂ ਖਾ ਕੇ ਹੀ ਪਤਾ ਲੱਗੇਗਾ, ਠੀਕ ਆ। ਬਹੁਤ ਸਾਰੇ ਸਾਨੂੰ ਫੋਨ ਆਉਂਦੇ ਆ, ਬੰਦੇ ਕਹਿੰਦੇ ਜੀ ਅਸੀਂ ਪੁੜੀਆਂ ਪਹਿਲਾਂ ਖਾਧੀਆਂ ਸੀਗੀਆਂ, ਸਾਨੂੰ ਫਰਕ ਨਹੀਂ ਪਿਆ, ਅਸੀਂ ਇੱਥੋਂ ਦਵਾਈ ਲਈ ਸੀ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਇੱਥੋਂ ਦਵਾਈ ਲਈ ਸੀਗੀ। ਲੇਕਿਨ ਉਹ ਮਤਲਬ ਕਿ ਜ਼ਰੂਰੀ ਥੋੜ੍ਹੀ ਹੈ ਕਿ ਹਰੇਕ ਪੁੜੀ ਸੇਮ ਹੀ ਹੋ ਸਕਦੀ ਆ। ਨਾਲੇ ਆਪਾਂ ਹੰਡਰਡ ਪਰਸੈਂਟ ਗਰੰਟੀ ਲੈਂਦੇ ਹਾਂ ਕਿ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਮਤਲਬ ਕਿ ਬੰਦੇ ਨੂੰ ਫਰਕ ਪਏਗਾ। ਔਰ ਔਨ ਕੈਮਰਾ ਇਹ ਵੀ ਕਹਿਣਾ ਚਾਹੁੰਦਾ, ਅਗਰ ਉਹਨੂੰ ਫਰਕ ਨਹੀਂ ਹੈਗਾ ਤਾਂ ਆਪਾਂ ਮਨੀ ਬੈਕ ਗਰੰਟੀ ਵੀ ਦਿੰਦੇ ਹਾਂ ਜੀ।
ਦੂਜਾ ਇਹ ਕਿ ਇਹ ਦਵਾਈ ਬਣਾ ਦੇਣੀ, ਪਰ ਇਹਨੂੰ ਯੂਜ਼ ਕਿਵੇਂ ਕਰਨਾ, ਖਾਣਾ ਕਿਵੇਂ ਆ, ਕੀ ਇਹਦੀ ਅ, ਕਹਿ ਸਕਦੇ ਹਾਂ ਸਟੈਪ ਬਾਈ ਸਟੈਪ ਕਿੱਦਾਂ ਇਹਨੂੰ ਪ੍ਰੈਕਟੀਕਲੀ ਯੂਜ਼ ਕਰਨਾ, ਸੋ ਇਹ ਸਾਰੀ ਜਾਣਕਾਰੀ ਜਾਣਾਂਗੇ ਰਾਮ ਲਵਾਇਆ ਜੀ। ਰਾਮ ਲਵਾਇਆ ਜੀ, ਪਹਿਲਾਂ ਪੰਜਾਬ ਨੇਸ਼ਨ ਤੇ ਤੁਹਾਡਾ ਨਿੱਘਾ ਸਵਾਗਤ ਹੈ, ਨਿੱਘੀ ਜੀ।
ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਆਰਜ਼ੀ ਲਾਈਫ ਕੇਅਰ ਜਿਹੜੀ ਇੱਕ ਜ਼ਿੰਦਗੀ ਬਚਾਉਣ ਵਾਲੀ ਤੱਤ ਕਹਿ ਸਕਦਾ ਇਹਨੂੰ ਬਹੁਤ, ਅ, ਕਿਉਂਕਿ ਮੌਤ ਜਿਹੜੀ ਆ ਨਸ਼ੇੜੀ ਨੂੰ ਇਕੱਲੇ ਨਹੀਂ ਆਉਂਦੀ, ਪੂਰੇ ਪਰਿਵਾਰ ਨੂੰ ਆਉਂਦੀ ਆ, ਕਿਉਂਕਿ ਅ, ਨਸ਼ੇੜੀ ਜਦੋਂ ਨਸ਼ਾ ਕਰਦਾ, ਉਹ ਨਹੀਂ ਕਿ ਆਪਣਾ ਸਰੂਰ ਚ ਰਹਿੰਦਾ, ਪਰ ਪਰਿਵਾਰ ਮਰਦਾ ਨਾਲ, ਪਰਿਵਾਰ ਮਰਦਾ। ਪਰਿਵਾਰਾਂ ਨੂੰ ਇਸ ਨਸ਼ੇੜੀ ਨੂੰ, ਨਸ਼ਿਆਂ ਨੂੰ ਬ- ਬਚਾਉਣ ਦੇ ਲਈ, ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਦੇ ਲਈ ਇਹ ਆਰਜੀ ਜਿਹੜੀ ਤੁਸੀਂ ਲਾਈਫ ਕੇਅਰ ਬਣਾਇਆ, ਇਹਨੂੰ ਯੂਜ਼ ਕਿਵੇਂ ਕਰਨਾ ਆ, ਕਿਵੇਂ ਇਹਦੇ ਖਾਣ ਦਾ ਤਰੀਕਾ ਆ। ਨੰਬਰ ਦੋ, ਜਿਹੜਾ ਤੁਸੀਂ ਦੱਸਦੇ ਹੋ ਇਹਦੇ ਵਿੱਚ ਕੋਈ ਪਰਹੇਜ਼, ਕੋਈ ਕਈ ਚੀਜ਼ਾਂ ਦੇ, ਕਿਉਂਕਿ ਪਰਹੇਜ਼ ਵੀ ਬਹੁਤ ਜ਼ਰੂਰੀ ਹੁੰਦੇ, ਇਹ ਸਾਰਾ ਕੁਝ ਅਸੀਂ ਸਾਡੇ ਦਰਸ਼ਕ ਜਾਣਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਅ, ਰਤੂ ਸਾਹਿਬ, ਦੇਖੋ, ਇਹਦਾ ਜਿਹੜਾ ਖਾਣ ਦਾ ਤਰੀਕਾ ਹੈਗਾ ਵਾ, ਕੋਈ ਵੀ ਨਸ਼ਾ ਜਿਹੜਾ ਆਪਾਂ ਕਰਦੇ ਹਾਂ, ਜਿੰਨੇ ਵਜੇ ਅਸੀਂ ਨਸ਼ਾ ਕਰਦੇ ਹਾਂ, ਫੋਰ ਐਗਜ਼ਾਮਪਲ ਅਸੀਂ ਅੱਠ ਵਜੇ ਕੋਈ ਨਸ਼ਾ ਕਰਦੇ, ਚਾਹੇ ਚਿੱਟਾ, ਚਾਹੇ ਅਫੀਮ ਹੈ, ਚਾਹੇ ਉਹ ਡੋਡੇ ਹੈ, ਤੇ ਇਹ ਆਪਾਂ ਇਸ ਤੋਂ ਇੱਕ ਘੰਟਾ ਪਹਿਲਾਂ ਇਹ ਵਾਲੀ ਜਿਹੜੀ ਮੈਡੀਸਨ ਲੈਣੀ ਹੈਗੀ ਹੈ। ਮਤਲਬ ਇਹ ਪਾਊਚ ਨੇ, ਪਾਊਡਰ ਫਾਰਮ ਦੇ ਵਿੱਚ ਹੈ। ਇਹ ਡਿਪੈਂਡ ਕਰਦਾ ਕਿੰਨੇ ਪਾਊਚ ਲੈਣੇ ਨੇ, ਡਿਪੈਂਡ ਕਰਦਾ ਕਿ ਉਹ ਨਸ਼ਾ ਕਿਹੜਾ ਕਰ ਰਿਹਾ। ਜੇ ਅਗਰ ਉਹ ਚਿੱਟਾ ਲਗਾ ਰਿਹਾ ਤਾਂ ਕਿੰਨਾ ਲਗਾ ਰਿਹਾ, ਮਤਲਬ ਕਿ ਪੱਚੀ ਸੈਂਟ ਲਾ ਰਿਹਾ, ਅੱਧੀ ਗ੍ਰਾਮੀ ਲਾ ਰਿਹਾ ਜਾਂ ਗ੍ਰਾਮੀ ਲਾ ਰਿਹਾ। ਅਲੱਗ-ਅਲੱਗ ਬੰਦੇ ਦੇ ਲਈ ਅਲੱਗ-ਅਲੱਗ ਇਹਦੇ ਜਿਹੜੀ ਡੋਜ਼ ਹੈਗੀ ਹੈ, ਠੀਕ ਹੈ। ਔਰ ਇਹਨੂੰ ਮਤਲਬ ਕਿ ਕੱਟ ਕੇ ਪਾਣੀ ਦੇ ਵਿੱਚ ਘੋਲ ਕੇ ਪੀ ਲੈਣਾ, ਠੀਕ ਹੈ। ਦੂਸਰਾ, ਇਸ ਤੋਂ ਬਾਅਦ ਅੱਧਾ ਘੰਟਾ ਕੁਛ ਨਹੀਂ ਖਾਣਾ।
ਤੇ ਦਿਨ ਦੇ ਵਿੱਚ ਆਪਾਂ ਨੇ ਮਤਲਬ ਕਿ ਲਿਕੁਇਡ ਹੀ ਜ਼ਿਆਦਾ ਲੈਣਾ। ਲਿਕੁਇਡ ਕਿਉਂ ਲੈਣਾ? ਦਮ- ਦੇਰ ਨਾਲ ਪਚਣ ਵਾਲੀਆਂ ਚੀਜ਼ਾਂ ਅਵੋਇਡ ਕਰਨੀਆਂ। ਉਹਦਾ ਕਾਰਨ ਕੀ ਹੈ ਕਿ ਅਸੀਂ ਲੀਵਰ ਨੂੰ ਫ੍ਰੀ ਰੱਖਣਾ। ਦੋ ਤਿੰਨ ਚੀਜ਼ਾਂ ਨੇ ਦੇਖੋ, ਸਭ ਤੋਂ ਪਹਿਲਾਂ ਤਾਂ ਇਹਨੇ ਸਾਡੀ ਤੋੜ ਨੂੰ ਜਿਹੜਾ ਆ ਉਹ ਠੀਕ ਕਰਨਾ, ਕਿਸੇ ਵੀ ਤਰ੍ਹਾਂ ਦੀ ਤੋੜ, ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ, ਉਬਾਸੀਆਂ, ਪੇਟ ਦਰਦ, ਲੂਜ਼ ਮੋਸ਼ਨ, ਝਟਕੇ, ਸ਼ਿਵਰਿੰਗ ਆਣੀ, ਇਹ ਸਾਰੀਆਂ ਜਿਹੜੀਆਂ ਵੀ ਕੰਪਲਿਕੇਸ਼ਨਸ ਇਹ ਪਹਿਲੇ ਦਿਨ ਤੋਂ ਹੀ ਕਵਰ ਕਰ ਲੈਂਦਾ, ਠੀਕ ਹੈ। ਦੂਸਰਾ ਸਭ ਤੋਂ ਮੇਨ ਵੱਡਾ ਜਿਹੜਾ ਕੰਮ ਹੈ, ਕਿਉਂਕਿ ਲੋਕ ਅੱਜ ਸੈਂਟਰਾਂ ਦੇ ਵਿੱਚ ਜਾਂਦੇ ਨੇ, ਠੀਕ ਹੈ, ਛੇ ਛੇ ਮਹੀਨੇ ਲਾ ਕੇ ਜਾਂ ਤਿੰਨ ਤਿੰਨ ਚਾਰ, ਮੇਰੇ ਕੋਲ ਆਉਂਦੇ ਨੇ ਲੋਕ, ਕਹਿੰਦੇ ਜੀ ਦਸ ਵਾਰੀ ਮੈਂ ਸੈਂਟਰ ਜਾਇਆ, ਇਹ ਫੇਰ ਲੱਗ ਗਿਆ। ਕਾਰਨ ਕੀ ਰਹਿ ਜਾਂਦਾ ਉੱਥੇ? ਕਾਰਨ ਰਹਿ ਜਾਂਦਾ ਕਿ ਜਦ ਤੋਂ ਜੜ੍ਹ ਨਹੀਂ ਨਾ ਖਤਮ ਹੋਈ ਤੇ ਫਿਰ ਉਹ ਪ੍ਰੋਬਲਮ ਦੁਬਾਰਾ ਆ ਜਾਂਦੀ ਹੈ। ਹੁਣ ਇਹ ਜੜ੍ਹ ਤੇ ਕੰਮ ਕਰਦਾ, ਇਹਨੇ ਸਾਡੀ ਬਾਡੀ ਨੂੰ ਡਿਟੌਕਸ ਕਰਨਾ, ਬਾਡੀ ਨੂੰ ਸਾਫ਼ ਕਰਨਾ, ਠੀਕ ਹੈ। ਸਾਡੇ ਬਲੱਡ ਦੇ ਵਿੱਚ ਜਿੱਦਾਂ ਕੋਈ ਇੰਜੈਕਸ਼ਨ ਲਗਾਉਂਦਾ, ਸਾਡੇ ਬਲੱਡ 'ਚ ਮਿਕਸ ਹੋ ਗਿਆ ਨਸ਼ਾ, ਕੈਮੀਕਲ ਮਿਕਸ ਹੋ ਗਿਆ, ਇਹਨੇ ਉਹਨੂੰ ਸਾਫ਼ ਕਰਨਾ ਜੀ, ਬਾਡੀ ਡਿਟੌਕਸ ਕਰ ਦੇਗਾ, ਜਿਹਦੇ ਲਈ ਅਸੀਂ ਲਿਕੁਇਡ ਜ਼ਿਆਦਾ ਇਨਟੇਕ ਕਰਨਾ। ਤੇ ਤੀਸਰਾ ਕੰਮ ਕੀ ਹੈ ਕਿ ਇਹ ਸਾਡੀ ਬਾਡੀ ਦੇ ਵਿੱਚ ਜਾਨ ਪਾਉਂਦਾ, ਐਨਰਜੀ, ਸਾਡੀ ਐਨਰਜੀ ਲੈਵਲ ਨੂੰ ਬੂਸਟ ਕਰਦਾ, ਇਮਿਊਨਿਟੀ ਨੂੰ ਬੂਸਟ ਕਰਦਾ, ਜਿਹਦੇ ਨਾਲ ਸਾਡੀ will power strong ਹੁੰਦੀ ਹੈ। ਜਦੋਂ ਸਾਡੀ will power strong ਹੁੰਦੀ ਹੈ, ਉਦੋਂ ਅਸੀਂ ਆਪਣੇ ਫਿਊਚਰ ਬਾਰੇ ਸੋਚਦੇ ਹਾਂ, ਆਪਣੇ ਪਰਿਵਾਰ ਬਾਰੇ ਸੋਚਦੇ ਹਾਂ, ਠੀਕ ਹੈ। ਤੋ ਇਹ ਤਿੰਨ ਕੰਮ ਇਹਦੇ ਮੇਨ ਨੇ ਜੀ, ਠੀਕ ਹੈ। ਉਸ ਤੋਂ ਇਲਾਵਾ ਦੇਰ ਨਾਲ ਪਚਣ ਵਾਲੀਆਂ ਚੀਜ਼ਾਂ ਅਵੋਇਡ ਅਸੀਂ ਤਾਂ ਕਰਦੇ ਹਾਂ ਕਿ ਲੀਵਰ ਨੂੰ ਆਪਾਂ ਫ੍ਰੀ ਰੱਖਣਾ ਕਿ ਉਹ ਸਾਡੀ ਬਾਡੀ ਨੂੰ ਡਿਟੌਕਸ ਕਰ ਸਕੇ, ਕਿਉਂਕਿ ਜੇ ਲੀਵਰ ਇੱਕ ਇਹੋ ਜਿਹਾ ਔਰਗਨ ਆ ਜਿਹੜਾ ਸਾਡੀ ਬਾਡੀ ਦਾ ਦੂਸਰਾ ਦਿਮਾਗ ਮੰਨਿਆ ਜਾਂਦਾ, ਕਿ ਉਹ ਜੋ ਕੁਝ ਵੀ ਆਪਾਂ ਖਾਂਦੇ ਪੀਂਦੇ ਆ ਉਹ ਸਾਰਾ ਮੈਨੇਜ ਲੀਵਰ ਹੀ ਕਰਦਾ ਜੀ।
ਰਾਹੁਲ ਭਾਈ, ਜਿਵੇਂ ਤੁਸੀਂ ਦੱਸਿਆ ਕਿ ਲੀਵਰ ਨੂੰ ਆਪਾਂ ਸੰਭਾਲਦੇ ਹਾਂ ਜਾਂ ਇਹਦੇ ਖਾਣ ਦੇ ਤਰੀਕੇ ਨੂੰ ਦੱਸੇ, ਜਦੋਂ ਕੋਈ ਵੀ ਤੁਹਾਡੇ ਕੋਲ ਪੇਸ਼ੈਂਟ ਆਉਂਦਾ, ਆਪਾਂ ਪਹਿਲਾਂ ਉਹਦੀ ਕੁਆਂਟੀਟੀ ਨੂੰ ਵੀ ਦੇਖਦੇ ਹਾਂ ਵੀ ਇਹ ਬੰਦਾ ਕਿੰਨਾ ਚਿਰ ਤੋਂ ਕਰ ਰਿਹਾ ਔਰ ਕਿੰਨਾ ਕਰ ਰਿਹਾ। ਇਹਦੇ ਲਈ ਫਿਰ ਕੀ ਤੁਸੀਂ ਕਿੱਦਾਂ ਦਾ ਟ੍ਰੀਟਮੈਂਟ ਫਿਰ ਰੱਖਦੇ ਹੋ? ਕਿਉਂਕਿ ਪਹਿਲਾਂ ਉਹਦੀ ਬਾਇਓ ਹਿਸਟਰੀ ਜਿਹੜੀ ਜਾਣਦੇ ਹਾਂ ਤੇ ਹਿਸਟਰੀ ਹਿਸਾਬ ਨਾਲ ਫਿਰ ਟ੍ਰੀਟਮੈਂਟ ਕਿਵੇਂ ਸ਼ੁਰੂ ਕਰਦੇ ਹੋ?
ਦੇਖੋ ਸਰ, ਕੋਈ ਬੰਦਾ ਕਿਸੇ ਨੂੰ ਮਹੀਨਾ ਹੋਇਆ ਨਸ਼ਾ ਕਰਦੇ ਨੂੰ, ਕਿਸੇ ਨੂੰ ਹੋ ਗਿਆ ਸਾਲ, ਇੱਕ ਬੰਦੇ ਨੂੰ ਹੋ ਗਏ ਪੰਜ ਸਾਲ। ਹੁਣ ਜਿਹੜਾ ਪੰਜ ਸਾਲ ਤੋਂ ਨਸ਼ਾ ਕਰ ਰਿਹਾ, ਉਹ ਉਹਨੂੰ ਪ੍ਰੋਬਲਮ ਵੀ ਜ਼ਿਆਦਾ ਹੋਊਗੀ, ਠੀਕ ਹੈ, ਤੇ ਉਹ ਕਮਜ਼ੋਰ ਵੀ ਜ਼ਿਆਦਾ ਹੋਊਗਾ, ਉਹਦੇ ਲੀਵਰ ਦੇ ਵਿੱਚ ਪ੍ਰੋਬਲਮ ਜ਼ਿਆਦਾ ਹੋਊਗੀ। ਇਸ ਕਰਕੇ ਅਸੀਂ ਲਗਭਗ ਉਸ ਬੰਦੇ ਨੂੰ ਕੋਲ ਬੁਲਾਉਂਦੇ ਹਾਂ ਜਿਹੜਾ ਇੰਜੈਕਸ਼ਨ ਲਗਾਉਂਦਾ ਹੋਵੇ ਜਾਂ ਬਹੁਤ ਪੁਰਾਣੇ ਟਾਈਮ ਤੋਂ ਨਸ਼ਾ ਕਰਦਾ ਹੋਵੇ, ਕਿਉਂਕਿ ਦੇਖਣਾ ਹੁੰਦਾ ਕਿ ਉਹਦੀ ਸਿਹਤ ਕਿਹੋ ਜਿਹੀ ਆ, ਬਹੁਤਾ ਜ਼ਿਆਦਾ ਕਮਜ਼ੋਰ ਤਾਂ ਨਹੀਂ, ਜੇ ਚਿੱਟਾ ਟੀਕਾ ਲਗਾ ਰਿਹਾ ਕਿਤੇ ਐਂ ਤਾਂ ਨਹੀਂ ਵੀ ਉਹਨੂੰ ਕਾਲਾ ਪੀਲੀਆ ਵਾ, ਕਾਲਾ ਪੀਲੀਆ ਤਾਂ ਕਿਹੜੀ ਸਟੇਜ ਦੇ ਉੱਤੇ ਆ, ਫਿਰ ਆਪਾਂ ਉਹਦੇ ਹਿਸਾਬ ਦੇ ਨਾਲ ਟਰੀਟ ਕਰਦੇ ਹਾਂ। ਕੋਈ ਨਵਾਂ ਬੰਦਾ ਆ, ਹਲੇ ਸਾਲ ਹੋਇਆ ਜਾਂ ਹਲੇ ਛੇ ਮਹੀਨੇ ਹੋਏ ਆ ਜਾਂ ਘੱਟ ਨਸ਼ਾ ਕਰਦਾ, ਉਹਨੂੰ ਸਾਡੇ ਕੋਲ ਆਉਣ ਦੀ ਵੀ ਲੋੜ ਨਹੀਂ, ਉਹ ਫੋਨ ਦੇ ਉੱਤੇ ਹੀ ਆਪਣੇ ਘਰੇ ਮੈਡੀਸਨ ਮੰਗਾ ਸਕਦਾ।
ਕਿਹੜਾ ਸੁਮੇਲ ਦਿੰਦੇ ਹੋ ਫਿਰ ਪਾਊਚ ਦੇ ਨਾਲ?
ਜੀ, ਇਹਦੇ ਨਾਲ ਨਾ ਆਪਾਂ ਇਹ ਦਿੰਦੇ ਆ ਆਰਜੀ ਲਿਵ ਕੇਅਰ, ਇਹ ਲੀਵਰ ਵਾਸਤੇ ਆ। ਦੇਖੋ, ਜਦੋਂ ਸਾਡਾ ਲੀਵਰ ਤੰਦਰੁਸਤ ਹੈ ਤਾਂ ਕੋਈ ਵੀ ਖਾਧੀ ਪੀਤੀ ਚੀਜ਼ ਸਾਨੂੰ ਸਹੀ ਲੱਗਦੀ ਆ। ਅਗਰ ਲੀਵਰ ਸਹੀ ਨਹੀਂ ਆ ਤਾਂ ਉਹ ਮਤਲਬ ਕਿ ਵੇਸਟ ਜਾਂਦੀ ਚੀਜ਼। ਇਸ ਕਰਕੇ ਇਹ ਆਪਾਂ ਲਿਵ ਕੇਅਰ ਦਿੰਦੇ ਨਾਲ, ਇਹ ਲੀਵਰ ਨੂੰ ਜਲਦੀ ਠੀਕ ਕਰਦੀ ਹੈ ਤਾਂ ਜੋ ਕਿ ਜਿਹੜਾ ਮੈਡੀਸਨ ਦਾ ਆ ਰਿਜ਼ਲਟ ਉਹ ਵਧੀਆ ਆ ਸਕੇ। ਦੂਸਰਾ ਹੈਗਾ ਸਾਡੇ ਕੋਲ ਸਟ੍ਰੈਸ ਫ੍ਰੀ, ਆਰਜੀ ਸਟ੍ਰੈਸ ਫ੍ਰੀ, ਜਿਹੜਾ ਕਿਉਂਕਿ ਜਿਹੜਾ ਬੰਦਾ ਨਸ਼ੇ ਦੇ ਵਿੱਚ ਫਸਦਾ ਨਾ, ਉਹ ਦਿਮਾਗੀ ਤੌਰ ਦੇ ਉੱਤੇ ਬਹੁਤ ਕਮਜ਼ੋਰ ਹੋਇਆ ਹੁੰਦਾ। ਇਹ ਸਾਡੇ ਦਿਮਾਗ ਦੀ ਫਾਲਤੂ ਦੀ ਦੌੜ ਭੱਜ ਆ ਜਿਹੜੀ, ਉਹਨੂੰ ਖਤਮ ਕਰਦਾ। ਮਤਲਬ ਇੱਕ ਤਾਂ ਦੇਖੋ ਟੈਨਸ਼ਨ ਹੁੰਦੀ ਹੈ ਕੋਈ ਵਜ੍ਹਾ, ਇੱਕ ਬਿਨਾਂ ਵਜ੍ਹਾ ਤੋਂ ਆ। ਉਹ ਜਿਹੜੀ ਬਿਨਾਂ ਵਜ੍ਹਾ ਤੋਂ ਸਾਡਾ ਦਿਮਾਗ ਇੱਧਰ ਉੱਧਰ ਭੱਜਦਾ ਭਟਕਦਾ, ਇਹ ਉਹਨੂੰ ਠੀਕ ਕਰਦੇ ਔਰ ਬੰਦੇ ਨੂੰ ਰੈਸਟ ਦਿੰਦੀ ਹੈ ਔਰ ਨੀਂਦ ਦੇ ਵਿੱਚ ਹੈਲਪ ਕਰਦੀ ਹੈ।
ਅ, ਜਦੋਂ ਤੱਕ ਜਦੋਂ ਤੋਂ ਤੁਸੀਂ ਇਸ ਚੀਜ਼ ਨਾਲ ਜੁੜੇ ਹੋ ਪ੍ਰਕਿਰਤੀ ਨਾਲ, ਕਿਉਂਕਿ ਪ੍ਰਕਿਰਤੀ ਨਾਲ ਜੇ ਗੱਲ ਕਰੀਏ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਆ, ਹੁਣ ਤੇ ਭਾਵੇਂ ਅਸੀਂ ਐਲੋਪੈਥੀ 'ਚ ਆ ਗਏ ਆ, ਵੱਡੇ ਵੱਡੇ ਸੈਂਟਰਾਂ ਦੀ ਤੁਸੀਂ ਗੱਲ ਕੀਤੀ ਜਾਂਦੇ ਆ, ਨਹੀਂ ਠੀਕ ਹੋ ਰਿਹਾ, ਜਾਂ ਟੀਕੇ ਤੇ ਆ ਗਿਆ, ਡਾਕਟਰ ਬਥੇਰਾ ਕੋਸ਼ਿਸ਼ ਕਰਦੇ ਆ, ਪਰ ਆਯੁਰਵੈਦਿਕ ਜਿਹੜੀ ਅਸਰ ਕਰਦੀ ਆ। ਹੁਣ ਤੱਕ ਕਿੰਨੇ ਕੁ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆਏ ਨੇ ਔਰ ਅੱਜ ਉਹ ਕਹਿ ਰਹੇ ਨੇ ਕਿ ਮੈਂ ਆਰਾਮ ਲਵਾਇਆ ਜੀ, ਬਿਲਕੁਲ ਫਿੱਟ ਹੋ ਗਿਆ, ਮੈਨੂੰ ਬੜੀਆ, ਤੁਹਾਨੂੰ ਵੀ ਲੱਗਦਾ ਕਿ ਮੈਂ ਜੋ ਪੇਸ਼ੈਂਟ ਨੂੰ ਹੱਥ ਪਾਇਆ ਸੀ ਅੱਜ ਪੇਸ਼ੈਂਟ ਠੀਕ ਹੈ? ਕਿੱਦਾਂ ਦੇ ਪੇਸ਼ੈਂਟ ਤੁਹਾਨੂੰ ਮਿਲਦੇ ਜਿਹੜੇ, ਉਹ ਕਿੰਨੇ ਕੁ ਹੈ?
ਸਰ, ਹਜ਼ਾਰਾਂ ਲੋਕ ਠੀਕ ਹੋ ਚੁੱਕੇ ਨੇ। ਅਗਰ ਗੱਲ ਕਰਾਂ, ਕਈ ਵਾਰੀ ਜਦੋਂ ਕਹਿ ਲਓ ਵੀ ਇੱਧਰੋਂ ਕਦੇ ਉਹ ਲੰਘਦੇ ਨੇ, ਉਹਨਾਂ ਦੇ ਪੇਰੈਂਟਸ ਲੰਘਦੇ ਨੇ ਤਾਂ ਮਿਲ ਕੇ ਜ਼ਰੂਰ ਜਾਂਦੇ ਨੇ। ਉਹ ਖੁਸ਼ ਨੇ, ਕਹਿੰਦੇ ਵੀ ਸਾਨੂੰ ਇੰਨੇ ਸਾਲ ਹੋ ਗਏ ਕੋਸ਼ਿਸ਼ਾਂ ਕਰਦੇ ਨੇ, ਇੰਨੀਆਂ ਮੈਡੀਸਨ ਕਿਤੋਂ ਬਹੁਤ ਕੁਝ ਖਾਧਾ, ਪਰ ਬੰਦਾ ਸਾਡਾ ਠੀਕ ਨਹੀਂ ਹੋਇਆ। ਅੱਜ ਅਗਰ ਸਾਡਾ ਪੁੱਤਰ, ਸਾਡਾ ਭਰਾ ਅਗਰ ਉਹ ਮਤਲਬ ਕਹਿੰਦਾ ਵੀ ਸਾਡੇ ਵਿੱਚ ਹੈ ਔਰ ਠੀਕ ਹੈ ਤਾਂ ਉਹ ਤੁਹਾਡੇ ਕਰਕੇ। ਮੈਂ ਕਿਹਾ ਦੇਖੋ ਚਲੋ ਉਹ ਇਸ ਮੈਡੀਸਨ ਕਰਕੇ ਜਾਂ ਉਹ ਪ੍ਰਮਾਤਮਾ ਦੀ ਮਿਹਰ ਕਰਕੇ, ਅਸੀਂ ਤਾਂ ਇੱਕ ਜਰੀਆ ਬਣ ਗਏ ਜੀ। ਜੀ ਲੋਕ ਖੁਸ਼ ਨੇ ਜੀ, ਮਤਲਬ ਇਸ ਦਲਦਲ ਚੋਂ ਨਿਕਲ ਕੇ ਆਪਣੀ ਲਾਈਫ ਨੂੰ ਵਧੀਆ ਇੰਜੋਏ ਕਰ ਰਹੇ ਨੇ ਜੀ।
ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਇਹ ਤੁਸੀਂ ਇੱਕ ਨੌਜਵਾਨੀ ਬਲਕਿ ਇੱਕ ਪਰਿਵਾਰ ਬਚਾਇਆ ਬਿਲਕੁਲ ਇਕੱਲਾ ਇੱਕ ਨੌਜਵਾਨ ਠੀਕ ਹੋਇਆ, ਉਹਦੇ ਨਾਲ ਸਾਰਾ ਪਰਿਵਾਰ ਠੀਕ ਹੋਇਆ।
ਜੀ। ਬਿਲਕੁਲ ਬਿਲਕੁਲ ਜੀ। ਕੱਲਾ ਜਿੱਦਾਂ ਹੁਣ ਨਸ਼ਾ ਜਿਸ ਘਰ 'ਚ ਵੜ ਜਾਂਦਾ, ਉਹ ਕੱਲਾ ਬੰਦਾ ਉਹ ਪਰੇਸ਼ਾਨ ਨਹੀਂ ਹੈ ਜੀ, ਪੂਰਾ ਟੱਬਰ ਪਰੇਸ਼ਾਨ ਹੈ। ਇਹ ਨਸ਼ੇ ਦੇ ਕਰਕੇ ਲੱਖਾਂ ਕਰੋੜਾਂ ਘਰ ਉੱਜੜ ਗਏ। ਅੱਜ ਤੁਸੀਂ ਦੇਖ ਲਓ ਹਰ ਪਾਸੇ ਆਪਣੇ ਆਲੇ ਦੁਆਲੇ ਉਹ ਐਗਜ਼ਾਮਪਲਾਂ ਹੈਗੀਆਂ, ਲੋਕ ਜਿਹੜੇ ਵਧੀਆ ਚੰਗੇ ਖੇਤਾਂ ਦੇ ਮਾਲਕ ਸੀ, ਅੱਜ ਉਹ ਰੋਡ 'ਤੇ ਨੇ।
ਬਹੁਤ ਬੁਰੀਆਂ ਤੇ ਮੰਦਭਾਗੀਆਂ ਖਬਰਾਂ ਆਉਂਦੀਆਂ ਕਿ ਅੱਜ ਇੱਕ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਿਆ, ਇੱਕ ਮਾਂ ਦਾ ਹੋਰ ਪੁੱਤ ਨਸ਼ੇ ਨੇ ਨਿਗਲ ਲਿਆ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਇਕੱਲੇ ਹਿੰਦੁਸਤਾਨ ਦੇ ਨਹੀਂ, ਵਿਦੇਸ਼ਾਂ ਤੋਂ ਵੀ ਬਹੁਤ ਸਾਰੇ ਨੌਜਵਾਨ, ਜਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਪੜ੍ਹਨ ਗਏ ਜਿਹੜੇ ਨੌਜਵਾਨ ਹੈ ਬਾਹਰ ਕੈਨੇਡਾ, ਇੰਗਲੈਂਡ, ਅਮਰੀਕਾ ਦੇ ਵਿੱਚ ਵੀ ਨਸ਼ਿਆਂ ਦੀ ਭੇਟ ਚੜ੍ਹ ਜਾਂਦੇ ਨੇ। ਇੱਥੋਂ ਠੀਕ ਠਾਕ ਜਾਂਦਾ ਹੈ, ਗੱਲਬਾਤ ਠੀਕ ਕਰਦਾ, ਪਰ ਸਵੇਰੇ ਇੱਕ ਫੋਨ ਆਉਂਦਾ ਕਿ ਤੁਹਾਡਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ। ਖਾ ਲਿਆ ਤੇ ਖਾ ਲਿਆ ਨਸ਼ੇ ਦੈਂਤ ਨੇ। ਇਸ ਨਸ਼ੇ ਦੇ ਦੈਂਤ ਨੂੰ ਰੋਕਣ ਦੇ ਲਈ ਜਿਹੜੀ ਜੇ ਆਰ ਜੀ ਲਾਈਫ ਕੇਅਰ ਜਿਹੜੀ ਇਹ ਪ੍ਰੋਡਕਟ ਤਿਆਰ ਕੀਤਾ ਗਿਆ ਆ, ਸੋ ਆਪਾਂ ਸੁਖਮੀਤ ਜੀ ਤੋਂ ਜਾਣਾਂਗੇ ਕਿ ਜਿਹੜਾ ਪ੍ਰੋਡਕਟ ਤਿਆਰ ਕੀਤਾ ਇਹ ਕੀ ਤੁਹਾਡੇ ਮਨ ਦੇ ਵਿੱਚ ਪਹਿਲਾਂ ਆਇਆ ਸੀ, ਕਿੱਦਾਂ ਦੀ ਤੁਹਾਡੇ ਕੋਲ ਲੋਕ ਕਿਸੇ ਲੋਕਾਂ ਨਾਲ ਟਾਈ ਅਪ ਹੋਏ ਹੋਣਗੇ, ਤੁਹਾਨੂੰ ਕੋਈ ਇੱਦਾਂ ਦੇ ਲੋਕਾਂ ਵੱਲੋਂ ਆਏ ਹੋਣਗੇ ਮੈਸੇਜ ਵੀ ਸਾਡੇ ਨਸ਼ਾ ਬਹੁਤ ਹੈ, ਨਸ਼ੇ ਨੂੰ ਰੋਕਣ ਦੇ ਲਈ ਉਪਰਾਲਾ ਕੀਤਾ ਗਿਆ, ਕੀ ਵਜ੍ਹਾ ਰਹੀ ਹੈ, ਕਿਉਂ ਇਹ ਪ੍ਰੋਡਕਟ ਤਿਆਰ ਕਰਨਾ ਪਿਆ? ਸੁਖਮੀਤ ਸੁਖਮੀਤ ਜੀ, ਕੀ ਵਜ੍ਹਾ ਰਹੀ ਹੈ ਕਿ ਤੁਹਾਡੇ ਨੂੰ ਇਹ ਪ੍ਰੋਡਕਟ ਦੀ ਤਿਆਰੀ ਕਰਨੀ ਪਈ?
ਸਰ, ਸਾਡੇ ਕੋਲੇ ਪੰਜਾਬ ਤੋਂ ਇਲਾਵਾ ਵੀ ਫੋਰਨ ਕੰਟਰੀ ਦੇ ਵਿੱਚ ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਇਹੋ ਜਿਹੀਆਂ ਕੰਟਰੀਆਂ ਵਰਗੇ, ਕਿਉਂਕਿ ਉਸ ਜਗ੍ਹਾ ਦੇ ਉੱਪਰ ਇਹ ਚੀਜ਼ਾਂ ਸ਼ਰੇਆਮ ਨੇ। ਜਿਹੜੇ ਲੋਕ ਨੇ ਆਮ ਹੀ ਆਪਣੇ ਜਿਹੜੇ ਨੌਜਵਾਨ ਨੇ ਬਾਹਰ ਵਾਲੇ ਜਿਹੜੇ ਨੇ, ਉਹ ਵੀ ਮਤਲਬ ਜਿਹੜਾ ਨਸ਼ਾ ਵਾ ਦੋ ਦੋ ਤਿੰਨ ਤਿੰਨ ਗ੍ਰਾਮ ਜੇਬਾਂ ਦੇ ਵਿੱਚ ਪਾ ਕੇ ਤੁਰੇ ਫਿਰਦੇ ਨੇ। ਉਸ ਜਗ੍ਹਾ ਤੋਂ ਵੀ ਸਾਨੂੰ ਕਾਲ ਮੈਸੇਜਸ ਆਉਂਦੇ ਨੇ ਕਿ ਸਰ ਸਾਡਾ ਹੱਲ ਕਰੋ। ਠੀਕ ਹੈ, ਇਹ ਵੀ ਇੱਕ ਖਾਸ ਰੀਜ਼ਨ ਹੈ ਕਿ ਸ- ਅਸੀਂ ਇਹ ਵਾਲਾ ਪ੍ਰੋਡਕਟ ਜਿਹੜਾ ਵਾ ਮਾਰਕੀਟ ਵਿੱਚ ਲਾਂਚ ਕੀਤਾ ਵਾ, ਜਿੱਦਾਂ ਕਿ ਇੱਕ ਸੌ ਤੇ ਇੱਕ ਪਰਸੈਂਟ ਰਿਜ਼ਲਟ ਆ ਰਿਹਾ ਵਾ। ਹੁਣ ਇਹ ਨਹੀਂ ਹੈ ਕਿ ਸਾਡੇ ਪ੍ਰੋਡਕਟ ਦੇ ਨਾਲ ਤੁਸੀਂ ਅਗਰ ਸਾਡੀ ਦਵਾਈ ਲਓਗੇ ਤੇ ਹਫਤੇ ਬਾਅਦ ਜਾਂ ਦਸ ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਆਏਗਾ।
ਇਹ ਇੱਕ ਇਸ ਤਰ੍ਹਾਂ ਦੀ ਮੈਜੀਕਲ ਪੁੜੀਆ ਹੈਗੀ ਹੈ ਜਿਹਦਾ ਤੁਹਾਨੂੰ ਪਹਿਲੀ ਖੁਰਾਕ ਦੇ ਨਾਲ ਹੀ ਰਿਜ਼ਲਟ ਦਾ ਪਤਾ ਲੱਗ ਜਾਏਗਾ। ਜਿੰਨੀ ਵੀ ਬੰਦੇ ਦੀ ਤੋੜ ਆ, ਤਕਲੀਫ ਆ, ਅੱਖਾਂ ਨੱਕ ਚੋਂ ਪਾਣੀ ਆਉਂਦਾ ਵਾ, ਹੱਥ ਪੈਰ ਕੰਬਦੇ ਨੇ ਜਾਂ ਕੋਈ ਵੀ ਲੱਛਣ ਆ ਜਿਹੜਾ ਬੰਦੇ ਨੂੰ, ਜਿਹਦੇ ਨਾਲ ਬੰਦੇ ਨੂੰ ਤੋੜ ਆਉਂਦੀ ਹੈ, ਉਹ ਸਾਰਾ ਜਿਹੜਾ ਵਾ ਇਸ ਮੈਜੀਕਲ ਪੁੜੀ ਦੇ ਨਾਲ ਪਹਿਲੀ ਖੁਰਾਕ ਦੇ ਨਾਲ ਸਹੀ ਹੋ ਜਾਂਦਾ ਵਾ।
ਇਹ ਇਹ ਵੀ ਜੇ ਦੱਸੋ, ਜਿਵੇਂ ਮੈਂ ਬਹੁਤ ਸਾਰੇ, ਜਿਵੇਂ ਤੁਸੀਂ ਦੇਖਿਆ ਹੋਵੇ, ਪਹਿਲਾਂ ਫਾਈਂਡ ਆਊਟ ਕਰਦੇ ਹੋ, ਡਾਕਟਰ ਦੇਖਦਾ ਵੀ ਕਿਸ ਪੋਜੀਸ਼ਨ ਤੇ ਹੈ। ਬਹੁਤ ਸਾਰੇ ਪੇਸ਼ੈਂਟ ਦਾ ਜਿਹੜੇ ਤੁਹਾਡੇ ਹਸਪੀਟਲ ਆ ਜਾਂਦੇ, ਤੁਹਾਡੀ ਕਲੀਨਿਕ ਚ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਮੈਡੀਸਨ ਦਿੰਦੇ ਹੋ। ਬਹੁਤ ਸਾਰੇ ਇਹੋ ਜਿਹੇ ਪੇਸ਼ੈਂਟ ਜਿਹੜੇ ਦੂਰ ਨੇ, ਨਹੀਂ ਆ ਸਕਦੇ, ਪਰ ਜਾਣਦੇ ਨੇ ਕਿ ਆਰਜੀ ਲਾਈਫ ਕੇਅਰ ਦੇ ਵਿੱਚ ਕੋਈ ਹੈ ਜਿਹੜੀ ਕਿ ਦਵਾਈ ਖਾਣ ਦੇ ਨਾਲ ਅਸੀਂ ਨਸ਼ਾ ਛੱਡ ਸਕਦੇ ਹਾਂ, ਉਹਨਾਂ ਤੱਕ ਅਪਰੋਚ ਕਰਨ ਦੇ ਲਈ ਤੁਹਾਡਾ ਕੀ ਉਪਰਾਲਾ ਹੁੰਦਾ ਹੈ?
ਸਰ, ਉਹਨਾਂ ਤੱਕ ਅਪਰੋਚ ਕਰਨ ਦਾ ਸਭ ਤੋਂ ਸੌਖਾ ਤੇ ਵਧੀਆ ਜ਼ਰੀਆ ਹੈਗਾ ਵਾ ਸੋਸ਼ਲ ਮੀਡੀਆ ਪਲੇਟਫਾਰਮ, ਔਰ ਇਸੇ ਤਰੀਕੇ ਨਾਲ ਆਪਣੀ ਐਡਸ ਵਗੈਰਾ ਚੱਲਦੀਆਂ ਨੇ, ਹੈ ਨਾ? ਔਰ ਜਿਹੜਾ ਸਾਡੇ ਤੋਂ ਦੂਰ ਆ, ਵਿਜ਼ਿਟ ਨਹੀਂ ਕਰ ਸਕਦਾ, ਜਿਵੇਂ ਕੈਨੇਡਾ ਅਮਰੀਕਾ ਵਿੱਚ ਲੋਕ ਬੈਠੇ ਨੇ, ਸਾਡੇ ਪੰਜਾਬੀ ਲੋਕ ਵੀ ਬੈਠੇ ਨੇ ਜਾਂ ਕੋਈ ਅਦਰ ਪਰਸਨ ਵੀ ਬੈਠਾ ਵਾ ਜਿਹੜਾ ਨਸ਼ਾ ਕਰ ਰਿਹਾ ਵਾ, ਫਸ ਚੁੱਕਿਆ ਜਾਲ ਦੇ ਵਿੱਚ, ਜਦੋਂ ਉਦੋਂ ਤੱਕ ਸਾਡੀ ਵੀਡੀਓ ਪਹੁੰਚਦੀ, ਸਭ ਤੋਂ ਸੌਖਾ ਜ਼ਰੀਆ ਹੈਗਾ ਵਾ ਸੋਸ਼ਲ ਮੀਡੀਆ। ਜਦੋਂ ਸਾਡੇ ਕੋਲ ਲੋਕ ਅਪਰੋਚ ਕਰਦੇ ਨੇ ਤੇ ਸਿਰਫ ਸਾਡੀ ਇੱਕੋ ਉਸ ਬੰਦੇ ਨਾਲ ਆਪਾਂ ਇੱਕੋ ਗੱਲ ਕਰਦੇ ਹਾਂ ਕਿ ਸਰ, ਤੁਹਾਡੀ ਡੋਜ਼ ਕੀ ਆ। ਪੁੱਛਿਆ ਜਾਂਦਾ ਬਾਕਾਇਦਾ, ਉਹਦੀ ਪ੍ਰੋਫਾਈਲ ਪੁੱਛੀ ਜਾਂਦੀ ਹੈ, ਕਿੰਨੇ ਟਾਈਮ ਤੋਂ ਨਸ਼ਾ ਕਰ ਰਿਹਾ ਬੰਦਾ। ਉਹਦੀ ਸਾਰੀ ਪ੍ਰੋਫਾਈਲ ਜਾਣਨ ਤੋਂ ਬਾਅਦ ਆਪਾਂ ਕਿਸੇ ਵੀ ਕੰਟਰੀ ਵਿੱਚ ਹੋਵੇ ਬੰਦਾ, ਆਪਾਂ ਉੱਥੇ ਕੋਰੀਅਰ ਵੀ ਕਰਵਾਉਂਦੇ ਹਾਂ। ਕੈਨੇਡਾ, ਅਮਰੀਕਾ ਵਾ, ਸਾਰੇ ਪਾਸੇ ਆਪਣੇ ਕੋਰੀਅਰ ਜਾਂਦੇ ਨੇ।
ਮਤਲਬ ਕਹਿਣ ਤੋਂ ਭਾਵ ਹੈ ਜਿਹੜੀ ਮੈਡੀਸਨ ਬੰਦਾ ਨਹੀਂ ਲੈ ਸਕਦਾ, ਉਹਨੂੰ ਤੁਸੀਂ ਬਾਈ ਕੋਰੀਅਰ ਵੀ ਕਰਦੇ ਹੋ। ਪੰਜਾਬ ਲੈਵਲ ਦੀ ਜਾਂ ਪੰਜਾਬ ਤੋਂ ਬਾਹਰ ਜੇ ਇੰਡੀਆ ਦੀ ਗੱਲ ਕਰੀਏ, ਉੱਥੇ ਤੱਕ ਵੀ ਤੁਹਾਡਾ ਕੋਰੀਅਰ ਦਾ ਸਿਸਟਮ ਹੈ?
ਜੀ ਸਰ, ਬਿਲਕੁਲ। ਪੰਜਾਬ ਤੋਂ ਬਾਹਰ ਇੰਡੀਆ ਵਿੱਚ ਕਿਸੇ ਇੰਡੀਆ ਦੀ ਕੋਈ ਵੀ ਸਟੇਟ ਆ ਜਾਂ ਇੰਡੀਆ ਤੋਂ ਬਾਹਰ ਕੋਈ ਵੀ ਕੰਟਰੀ ਆ, ਹਰ ਇੱਕ ਜਗ੍ਹਾ ਆਪਣੇ ਕੋਰੀਅਰ ਸਰਵਿਸ ਅਵੇਲੇਬਲ ਆ।
ਤੇ ਜੇ ਬਾਕਸ ਦੀ ਗੱਲ ਕਰੀਏ, ਜਿਵੇਂ ਪੁੜੀ ਤੁਸੀਂ ਦੱਸਿਆ ਸੱਤਰ ਰੁਪਏ ਦੀ, ਤੇ ਫੁੱਲ ਬਾਕਸ ਕਿੰਨੇ ਦਾ ਪੈਂਦਾ, ਕਿੰਨੀਆਂ ਪੁੜੀਆਂ ਹੁੰਦੀਆਂ ਉਹਦੇ ਵਿੱਚ?
ਸਰ, ਕਿਸੇ ਬੰਦੇ ਨੂੰ ਵੀ ਆਪਾਂ ਫੁੱਲ ਬਾਕਸ ਦਿੰਦੇ ਨਹੀਂ ਹੈ। ਪਹਿਲੀ ਗੱਲ ਤੇ ਇਹ ਆ, ਸਭ ਤੋਂ ਪਹਿਲਾਂ ਉਸ ਬੰਦੇ ਦੀ ਪ੍ਰੋਫਾਈਲ ਜਾਣੀ ਜਾਂਦੀ ਹੈ, ਉਸ ਬੰਦੇ ਦੀ ਡੋਜ਼ ਜਾਣੀ ਜਾਂਦੀ ਹੈ ਕਿ ਬੰਦਾ ਨਸ਼ਾ ਕੀ ਕਰ ਰਿਹਾ, ਠੀਕ ਹੈ। ਉਹਦੇ ਅਕੋਰਡਿੰਗ ਆਪਾਂ ਪ੍ਰੋਪਰ ਕੋਰਸ ਭੇਜਦੇ ਹਾਂ, ਕਿਉਂਕਿ ਜਿਹੜਾ ਬੰਦਾ ਬਾਹਰ ਬੈਠਾ ਵਾ, ਕੋਰੀਅਰ ਕਰਾਉਣ ਦੇ ਵਿੱਚ ਵੀ ਟਾਈਮ ਆਉਂਦਾ ਵਾ, ਲੱਗਦਾ ਟਾਈਮ, ਠੀਕ ਹੈ। ਤੇ ਕੋਸ਼ਿਸ਼ ਇਹ ਕਰੀਦੀ ਹੈ ਕਿ ਉਹਨੂੰ ਪ੍ਰੋਪਰ ਕੋਰਸ ਭੇਜੀਏ, ਠੀਕ ਹੈ। ਹੁਣ ਇੱਕ ਮੈਂ ਐਗਜ਼ਾਮਪਲ ਤੌਰ ਤੇ ਦੱਸਦਾ ਵਾਂ, ਜਿਹੜਾ ਬੰਦਾ ਲੱਖ ਤੋਂ ਡੇਢ ਲੱਖ ਰੁਪਏ ਦਾ ਨਸ਼ਾ ਕਰ ਰਿਹਾ ਵਾ ਇੱਕ ਮਿੰਟ ਦੇ ਵਿੱਚ, ਠੀਕ ਹੈ, ਬਹੁਤ ਨਾਰਮਲ ਜੀ ਅਮਾਉਂਟ ਆ, ਲੱਖ ਤੋਂ ਡੇਢ ਰੁਪਏ ਡੇਢ ਲੱਖ ਰੁਪਏ ਜਿਹੜਾ ਬੰਦਾ ਨਸ਼ਾ ਕਰ ਰਿਹਾ ਵਾ ਇੱਕ ਮਹੀਨੇ ਵਿੱਚ, ਉਸ ਬੰਦੇ ਨੂੰ ਆਪਾਂ ਮੈਕਸਿਮਮ ਟੂ ਮੈਕਸਿਮਮ ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਵਿੱਚ ਪੂਰਾ ਕਵਰ ਕਰ ਦਿੰਦੇ ਆ। ਮੈਡੀਸਨ ਬਾਹਰ ਭੇਜ ਦਈਦੀ ਆ, ਠੀਕ ਹੈ, ਕੋਰੀਅਰ ਕਰਾ ਦਈਦਾ ਵਾ ਤੇ ਉਨੇ ਹੀ ਮੈਡੀਸਨ ਦੇ ਨਾਲ ਉਹ ਬੰਦਾ ਪੂਰੀ ਤਰ੍ਹਾਂ ਨਾਲ ਕਵਰ ਹੋ ਜਾਂਦਾ ਵਾ ਔਰ ਪਹਿਲੀ ਖੁਰਾਕ ਤੋਂ ਹੁੰਦਾ ਵਾ।
ਇੱਕ ਸਾਡੇ ਨਾਲ ਨੌਜਵਾਨ ਨੇ, ਆਪਾਂ ਇਹਨਾਂ ਕੋਲੋਂ ਜਾਣਾਂਗੇ ਕਿ ਕਿਹੜਾ ਨਸ਼ਾ ਕਰਦੇ ਸੀ, ਕਦੋਂ ਤੋਂ ਕਰਦੇ ਸੀ ਤੇ ਕਿਵੇਂ ਆਰਜੀ ਲਾਈਫ ਕੇਅਰ ਨੇ ਜਿਹੜੀ ਇਹਦੀ ਜ਼ਿੰਦਗੀ ਬਦਲੀ ਹੈ। ਅ, ਕਿਹੜਾ ਨਸ਼ਾ ਕਰਦੇ ਸੀ ਔਰ ਕਦੋਂ ਤੋਂ ਕਰਦੇ ਸੀ ਜਨਾਬ?
ਸਰ, ਮੈਨੂੰ ਤਿੰਨ ਸਾਲ ਹੋ ਗਏ ਚਿੱਟਾ ਲਾਉਂਦੇ ਨੂੰ। ਜਿੱਦਾਂ ਮੈਨੂੰ ਤਿੰਨ ਸਾਲ ਤੋਂ ਕੋਈ ਡਾਕਟਰ ਤੋਂ ਜਾ ਰਿਹਾ ਸੀ, ਕੋਈ ਫਰਕ ਨਹੀਂ ਪੈ ਰਿਹਾ ਸੀ। ਇਹ ਦਵਾਈ ਖਾਣ ਨਾਲ ਯਾਨੀ ਕਿ ਮੈਨੂੰ ਇੱਕ ਮਹੀਨੇ ਦਾ ਕੋਰਸ ਦੱਸਿਆ, ਬਿਲਕੁਲ ਸਹੀ ਆ। ਯਾਨੀ ਕਿ ਮੈਂ ਦਵਾ ਛੇ ਪੁੜੀਆਂ ਇੱਕ ਦਿਨ ਦੀਆਂ ਖਾਂਦਾ ਪਿਆ ਜੀ।
ਹੁਣ ਜਿੱਦਾਂ ਮੈਂ ਇੱਕ ਪੁੜੀ ਤੇ ਆ ਗਿਆ, ਬੜਾ ਬਿਲਕੁਲ ਸਹੀ ਹਾਂ ਜੀ। ਹਾਂਜੀ।
ਕਿੰਨੀ ਦੇਰ ਤੋਂ ਸ਼ੁਰੂ ਕੀਤਾ ਸੀ ਨਸ਼ਾ ਇਹ?
ਸਰ, ਮੈਨੂੰ ਤਿੰਨ ਸਾਲ ਚਾਰ ਸਾਲ ਹੋ ਗਏ ਜੀ, ਮੈਂ ਗ੍ਰਾਮ ਚਿੱਟੇ ਦੀ ਪੀਂਦਾ ਸੀ ਜੀ।
ਤੇ ਕਿੱਦਾਂ ਅ, ਸੰਗਤ ਚ ਆਇਆ? ਕਿਹੜੀ ਬੈ- ਮਾੜੀ ਸੰਗਤ ਲੱਗੀ ਹੈ ਜਾਂ ਕੋਈ ਇਸੇ ਵੱਲ ਦੇਖ ਕੇ ਲੱਗਾ ਕਿ ਮੈਂ ਨਸ਼ਾ ਸ਼ੁਰੂ ਕਰਨਾ?
ਸਰ, ਬਸ ਵੈਸੇ ਮਾੜੀ ਮਾੜੀ ਮੜੀਰ ਨਾ।
ਮਾੜੀ ਮੜੀਰ ਨਾਲ।
ਹਾਂਜੀ ਸਰ।
ਤੇ ਜਿਹੜਾ ਮੈਂ ਤੁਸੀਂ ਜ਼ਿਆਦਾ ਤਿੰਨ ਚਾਰ ਸਾਲ ਹੋ ਗਏ ਨਸ਼ਾ ਕਰਦਾ, ਕਦੇ ਨਸ਼ਾ ਛੱਡਣ ਲਈ ਮਨ ਵੀ ਕੀਤਾ ਸੀ ਵੀ ਮੈਂ ਕਿਤੇ ਉਹ ਨਸ਼ਾ ਛਡਾਵਾਂ ਜਾਂ ਮੇਰੇ ਅੰਦਰ ਜੋ ਨਸ਼ਾ ਰਚ ਗਿਆ ਹੈ, ਇਹਨੂੰ ਮੈਂ ਕਿਸ ਤਰ੍ਹਾਂ ਛੁਟਕਾਰਾ ਪਾਵਾਂ?
ਸਰ, ਇੱਕ ਦੋ ਡਾਕਟਰਾਂ ਤੋਂ ਗਿਆ ਸੀ, ਮੈਨੂੰ ਫਾਇਦਾ ਨਹੀਂ ਹੋਇਆ। ਇਹ ਦਵਾ ਖਾਣ ਨਾਲ ਬਿਲਕੁਲ ਮੈਂ ਸਹੀ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਆਰਜੀ ਲਾਈਫ ਕੇਅਰ ਹੈ, ਇਹਦੇ ਬਾਰੇ ਤੈਨੂੰ ਕਿੱਦਾਂ ਪਤਾ ਲੱਗਾ ਕਿ ਇਹ ਇੱਕ ਪੁੜੀ ਜਿਹੜੀ ਦਿੰਦੇ ਨੇ ਵੈਦ ਸਾਹਿਬ, ਇਸ ਪੁੜੀ ਨਾਲ ਨਸ਼ਾ ਛੱਡਿਆ ਜਾਂਦਾ ਹੈ? ਕਿੱਥੋਂ ਪਤਾ ਲੱਗਾ ਸੀ ਪਹਿਲਾਂ?
ਸਰ, ਜਿੱਦਾਂ ਸਾਡੀ ਸਿਸਟਰ ਆ, ਜਿੱਦਾਂ ਇੱਥੇ ਕੰਮ ਕਰਦੀ ਪਈ ਆ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਇਸ ਕਰਕੇ ਦਵਾਈ ਬਹੁਤ ਸਹੀ ਆ। ਉਹਦੇ ਨਾਲ ਜਾਣੀ ਕਿ ਮੈਨੂੰ ਲੈ ਕੇ ਆਏ ਦਵਾਈ ਦਵਾਈ ਬਿਲਕੁਲ ਜਾਣੀ ਕਿ ਮੈਂ ਇੱਕ ਮਹੀਨੇ ਦਾ ਕੋਰਸ ਕਰ ਕੀਤਾ। ਹੁਣ ਜਾਣੀ ਕਿ ਦੋ ਚੌਂ ਦਿਨਾਂ ਦਾ ਮੇਰਾ ਕੋਰਸ ਰਹਿੰਦਾ ਆ ਜੀ। ਬਿਲਕੁਲ ਸਹੀ ਆ ਜੀ।
ਡੇਲੀ ਜਿਹੜਾ ਤੁਸੀਂ ਕਿੰਨੇ ਦਾ ਨਸ਼ਾ ਕਰਦੇ ਸੀ ਔਰ ਉਹਦੇ ਲਈ ਪੈਸੇ ਕਿੱਥੋਂ ਆਉਂਦੇ ਸੀ ਤੁਹਾਡੇ ਕੋਲ?
ਸਰ, ਉੱਦਾਂ ਮੈਂ ਵੈਸੇ ਕੰਮ ਕਰਦਾ ਪਿਆ ਆ, ਬਸ ਇੱਧਰ ਯਾਰਾਂ ਦੋਸਤਾਂ ਨਾਲ ਰਲ ਮਿਲ ਕੇ ਕਰ ਲਈਦਾ ਸੀ।
ਕਿੰਨੇ ਦਾ ਨਸ਼ਾ ਆਉਂਦਾ ਸੀ ਡੇਲੀ?
ਸਰ, ਤਿੰਨ ਚਾਰ ਹਜ਼ਾਰ ਦਾ ਆ ਜਾਂਦਾ ਸੀ।
ਤਿੰਨ ਤਿੰਨ ਚਾਰ ਹਜ਼ਾਰ ਦਾ ਨਸ਼ਾ ਡੇਲੀ ਕਰ ਜਾਂਦੇ ਸੀਗੇ?
ਹਾਂਜੀ ਸਰ।
ਤੇ ਵੇ ਜਿਹੜਾ ਇਹ ਨਸ਼ਾ ਕਰਦੇ ਸੀ, ਇਹਦੇ ਲਈ ਪੈਸੇ ਫੇ ਅ, ਕਮਾਈ ਚੋਂ ਆਉਂਦੇ ਸੀ ਜਾਂ ਕੋਈ ਹੋਰ ਸਾਧਨ ਵੀ ਸੀ, ਜਾਂ ਅ, ਜ਼ਿਆਦਾਤਰ ਗਲਤ ਸੰਗਤ ਵਿੱਚ ਲੋਕ ਪੈ ਜਾਂਦੇ, ਲੁੱਟਾਂ ਖੋਹਾਂ, ਇਦਾਂ ਦਾ ਕੰਮ ਵੀ?
ਨਹੀਂ ਸਰ, ਇੱਦਾਂ ਦਾ ਨਹੀਂ ਸੀ। ਮੈਂ ਕੰਮ ਕਰਦਾ ਪਿਆ ਜੀ, ਨਾਲ ਯਾਰ ਦੋਸਤ ਰਲ ਕੇ ਮਿਲ ਕੇ ਕਰ ਲੈਂਦੇ ਸੀ। ਹਾਂਜੀ ਸਰ।
ਕਿੰਨੀ ਤਨਖਾਹ ਮਿਲਦੀ ਸੀ ਉਸ ਵੇਲੇ?
ਸਰ, ਮੈਨੂੰ ਮਿਲਦੀ ਆ ਸਤਾਰਾਂ ਹਜ਼ਾਰ ਰੁਪਈਆ ਜੀ। ਹਾਂਜੀ।
ਮਤਲਬ ਸਤਾਰਾਂ ਦਾ ਸਤਾਰਾਂ ਜਿਹੜਾ ਨਸ਼ੇ 'ਚ ਜਾਂਦਾ ਸੀਗਾ। ਹਨਾ? ਤੇ ਜਦੋਂ ਹੁਣ ਇਸ ਪੁੜੀ ਨੂੰ ਤੁਸੀਂ ਲੈਣਾ ਸ਼ੁਰੂ ਕੀਤਾ, ਤੁਸੀਂ ਦੱਸਦੇ ਹੋ ਵੀ ਪੁੜੀ ਲਈ ਤੁਹਾਨੂੰ ਤੁਹਾਡਾ ਕੋਈ ਰਿਲੇਟਿਵ ਇੱਥੇ ਲੱਗਾ ਸੀਗਾ, ਤੇ ਕਿੱਦਾਂ ਫਿਰ ਨਸ਼ਾ ਹੌਲੀ ਹੌਲੀ ਛੱਡਣਾ ਪਿਆ ਤੇ ਛੱਡਦੇ ਆ ਰਹੇ ਹੋ, ਤੇ ਹੁਣ ਕਿੱਥੇ ਤੱਕ ਪੋਜੀਸ਼ਨ ਆ ਗਈ ਆ?
ਸਰ, ਜਾਣੀ ਕਿ ਮੈਂ ਇੱਕ ਦਿਨ ਤੋਂ ਛੇ ਪੁੜੀਆਂ ਸ਼ੁਰੂ ਕੀਤੀਆਂ ਸੀ ਸਰ। ਹੁਣ ਜਾਣੀ ਕਿ ਮੈਨੂੰ ਪੰਜ ਸੱਤ ਕੁ ਦਿਨ ਦਾ ਕੋਰਸ ਰਹਿੰਦਾ ਆ ਜੀ। ਬਾਕੀ ਜਾਣੀ ਕਿ ਮੈਂ ਇੱਕ ਪੁੜੀ ਤੇ ਆ ਗਿਆ ਜੀ।
ਇੱਕ ਪੁੜੀ ਤੇ ਆ ਗਿਆ।
ਹਾਂਜੀ ਸਰ।
ਹੁਣ ਵੀ ਦਿਲ ਕਰਦਾ ਹੈ ਵੀ ਮੈਂ ਜਿਹੜੀ ਮਾੜੀ ਸੰਗਤ ਜਾਵਾਂ ਤੇ ਨਸ਼ਾ ਕਰਨ ਦੀ ਕੋਸ਼ਿਸ਼ ਚਿੱਤ ਕਰਦਾ, ਮਨ ਚ ਉੱਠਦੀ ਇਦਾਂ ਦੀ?
ਬਿਲਕੁਲ, ਜ਼ਿੰਦਗੀ ਹੁਣ ਸਹੀ ਹੈ ਜੀ। ਹਾਂਜੀ ਸਰ।
ਮਤਲਬ ਲਾਈਫ ਬਦਲ ਗਈ, ਹੁਣ ਨਹੀਂ ਮਨ ਚ ਕਰਦਾ ਵੀ ਮੈਂ ਕੋਈ ਆਹ ਚੀਜ਼ ਹੁਣ,
ਹਨਾ? ਮੈਂ ਮਾੜੀ ਮੜੀਰ ਵੀ ਛੱਡ ਦਿੱਤੀ, ਨਸ਼ੇ ਵੀ ਛੱਡ ਦਿੱਤੇ।
ਕੀ ਕਹਿਣਾ ਚਾਹੁੰਦੇ ਉਹ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਇਸ ਵੇਲੇ ਦੱਬੇ ਹੋਏ ਨੇ, ਨਸ਼ੇ ਤਸੇ ਹੋਏ ਨੇ, ਉਹਨਾਂ ਨੂੰ ਇਸ ਪੁੜੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤਾਂ ਇਹੀ ਕਹਿਣਾ ਕਿ ਦਵਾਈ ਖਾਣ, ਬਿਲਕੁਲ ਸਹੀ ਆ ਦਵਾਈ। ਇਹ 'ਚ ਕੋਈ ਮਾੜਾ ਵਰਕਰ ਨਹੀਂ ਜਾਂ ਕੁਛ ਨਹੀਂ, ਬਿਲਕੁਲ ਸਹੀ ਆ ਦਵਾਈ ਜੀ। ਖਾਣ ਤੇ ਅਗਲੀ ਆਪਣੀ ਲਾਈਫ ਜੀਣ।
ਮਤਲਬ ਅੱਜ ਤੁਸੀਂ ਵੀ ਖੁਸ਼ ਹੋ, ਤੁਹਾਡਾ ਪਰਿਵਾਰ ਵੀ ਖੁਸ਼ ਹੈ। ਸ਼ਾਦੀਸ਼ੁਦਾ ਜਾਂ ਅਨਮੈਰਿਡ ਹੋ ਹਾਲੇ?
ਸ਼ਾਦੀਸ਼ੁਦਾ ਹੈ।
ਕਿੰਨੇ ਬੱਚੇ ਆ?
ਮੇਰੇ ਬੱਚਾ ਨਹੀਂ ਹਲੇ ਸਰ।
ਮਤਲਬ ਅੱਜ ਤੁਹਾਡੀ ਵਾਈਫ ਵੀ ਜਦੋਂ ਨਸ਼ਾ ਕਰਦੇ ਉਦੋਂ ਵਿਆਹ ਨਸ਼ਾ ਕਰਦੇ ਵੇਲੇ ਹੋਇਆ ਸੀ ਵਿਆਹ?
ਹਾਂਜੀ ਸਰ।
ਤੇ ਘਰਦਿਆਂ ਨੇ ਕਿਹਾ ਨਹੀਂ ਵੀ ਤੁਸੀਂ ਨਸ਼ਾ ਕਰਦੇ ਹੋ, ਮੈਂ ਤੁਹਾਡੇ ਨਾਲ ਕਦੇ ਲੜਾਈ ਘਰ 'ਚ?
ਨਹੀਂ ਸਰ, ਇੱਦਾਂ ਦਾ ਕੋਈ ਨਹੀਂ। ਹਾਂਜੀ।
ਮਤਲਬ ਅੱਜ ਵਾਈਫ ਵੀ ਖੁਸ਼ ਆ?
ਹਾਂਜੀ ਸਰ।
ਪੂਰਾ ਪਰਿਵਾਰ ਖੁਸ਼ ਹੈ?
ਹਾਂਜੀ ਸਰ।
ਖੁਸ਼ ਹੈ?
ਹਾਂਜੀ, ਖੁਸ਼ ਹੈ ਸਰ।